ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਝੋਨੇ ਦੇ ਵਿੱਚ ਵੱਧ ਫੁਟਾਰ ਲੈਣ ਲਈ ਜਿਹੜੇ ਆਪਾਂ ਬਾਇਓਲੋਜੀਕਲ ਪ੍ਰੋਡਕਟ ਬਾਰੇ, ਉਹਨਾਂ ਬਾਰੇ ਗੱਲ ਕਰਾਂਗੇ। ਬਹੁਤ ਸਾਰੇ ਕਿਸਾਨ ਭਰਾਵਾਂ ਦੇ ਪਿਛਲੇ ਇੱਕ ਹਫ਼ਤੇ ਤੋਂ ਫੋਨ ਆ ਰਹੇ ਆ, "ਬਲ ਸਾਹਿਬ, ਜ਼ਿਆਦੀ ਫੁਟਾਰ ਲਈ ਕੋਈ ਚੰਗੇ ਪ੍ਰੋਡਕਟ ਦੱਸੋ ਜਿਹੜੇ ਸਾਨੂੰ ਸਾਡੀ ਮਾਰਕੀਟ ਤੋਂ ਅਵੇਲੇਬਲ ਹੋ ਜਾਣ।" ਸੋ ਕਿਸਾਨ ਦੋਸਤੋ, ਆਪਾਂ ਗੱਲ ਕਰਦੇ ਹਾਂ ਝੋਨੇ ਦੇ ਵਿੱਚ ਜ਼ਿਆਦੀ ਰੂਟਸ ਡਿਵੈਲਪਮੈਂਟ ਲਈ ਤੇ ਜ਼ਿਆਦੀ ਫੁਟਾਰ ਲਈ, ਜਿਹੜੀ ਫੁਟਾਰ ਹੈਲਦੀ ਵੀ ਹੋਵੇ, ਮੋਟੀ ਤਾਜ਼ੀ ਵੀ ਹੋਵੇ, ਪੈਨੀਕਲ ਸਟੇਜ ਤੋਂ ਸਿੱਟੇ ਤਾਈਂ ਸਾਨੂੰ ਵਧੀਆ ਝਾੜ ਤੱਕ ਲੈ ਕੇ ਜਾਵੇ। ਸੋ ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਕਿਸਾਨ ਦੋਸਤੋ, ਇੱਕ ਫੰਗਸ ਆਉਂਦੀ ਹੈ ਮਾਈਕੋਰੈਜ਼ਾ। ਮਾਈਕੋਰੈਜ਼ਾ ਬੇਸ ਮਾਰਕੀਟ ਦੇ ਵਿੱਚ ਚੰਬਲ ਫਰਟੀਲਾਈਜ਼ਰ ਦਾ ਸੁਪਰ ਰੈਜ਼ਾ, ਟਾਟਾ ਰੈਲੀਜ਼ ਦਾ ਰੈਲੀ ਗੋਲਡ, ਅਨੇਰਾ ਦਾ ਪ੍ਰੋਡਕਟ ਆਉਂਦਾ ਹੈ। ਇਹ ਚੰਗੀਆਂ ਕੰਪਨੀਆਂ। ਵੈਸੇ ਮਾਈਕੋਰਾਈਜ਼ਾ ਤੇ ਮਾਰਕੀਟ ਦੇ ਵਿੱਚ ਕੋਈ ਵੀ ਐਸੀ ਕੰਪਨੀ ਨਹੀਂ ਹੈਗੀ ਚੰਗੀ ਜਿਹਦੇ ਕੋਲ ਨਾ ਹੋਵੇ। UPL ਕੋ ਹੈਗਾ, ਸਵਾਲਕੋ ਹੈਗਾ, ਧਾਨੁਕਾ ਕੋ ਹੈਗਾ, ਇਨਸੈਕਟੀਸਾਈਡ ਕੋ ਹੈਗਾ, ਪ੍ਰੀਵੀ ਲਾਈਫ ਸਾਇੰਸ ਕੋ ਹੈਗਾ। ਮਤਲਬ ਤਕਰੀਬਨ ਸਾਰੀਆਂ ਕੰਪਨੀਆਂ ਦੇ ਕੋਲ ਚੰਗੀ ਕੁਆਲਿਟੀ ਦੇ ਮਾਈਕੋਰਾਈਜ਼ੇ ਹੈਗੇ ਆ। ਫਿਰ ਵੀ ਮਾਰਕੀਟ ਦੇ ਵਿੱਚ ਬਹੁਤ ਕੁਛ ਆ। ਤੁਸੀਂ ਜਿਹੜੇ ਵੀ ਦੁਕਾਨਦਾਰ ਦੇ ਨਾਲ ਜੁੜੇ ਜੇ, ਉਹਦੇ ਕੋਲ ਉਹਦੇ ਭਰੋਸੇ ਵਾਲਾ ਚੰਗਾ ਪ੍ਰੋਡਕਟ ਲੈਣਾ, ਦੱਸੋ ਭਾਜੀ ਤੁਹਾਡੇ ਕਹਿਣ ਤੇ ਹੀ ਪਾ ਲੈਂਦੇ ਆ, ਜਿਹਦੇ ਨਾਲ ਸਾਡੀ ਫੁਟਾਰ ਜ਼ਿਆਦਾ ਆਵੇ। ਇਹ ਤੇ ਸੀ ਮਾਈਕੋਰਾਈਜ਼ਾ। ਕੁਛ ਮਾਰਕੀਟ ਦੇ ਵਿੱਚ ਤੁਹਾਨੂੰ ਸੀਆਵੇਡ ਬੇਸ ਪ੍ਰੋਡਕਟ ਵੀ ਮਿਲਣਗੇ, ਕੁਛ ਮਾਰਕੀਟ ਦੇ ਵਿੱਚ ਅਮੀਨੋ ਐਸਿਡ ਬੇਸ ਪ੍ਰੋਡਕਟ ਵੀ ਮਿਲਣਗੇ। ਜੇ ਤੁਹਾਨੂੰ ਸਮਰਾਟ ਨਾਂ ਦਾ ਪ੍ਰੋਡਕਟ, ਜਿਹੜਾ ਕਿ ਅਮੀਨੋ ਐਸਿਡ ਤੇ ਸੀਆਵੀਡ ਬੇਸ ਹੈ, ਕੰਬੀਨੇਸ਼ਨ ਵਾਲਾ ਪ੍ਰੋਡਕਟ ਹੈ, ਪੰਜਾਬ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਆਥੋਰਾਈਜ਼ ਹੈ, ਇਹ ਵੀ ਤੁਸੀਂ ਖਰੀਦ ਕੇ ਆਪਣੇ ਖੇਤ ਦੇ ਵਿੱਚ ਪਾ ਸਕਦੇ ਜੇ। ਕਈਆਂ ਮਾਰਕੀਟਾਂ ਦੇ ਵਿੱਚ ਕਿਸਾਨ ਭਰਾਓ ਟਰਾਈਕੋਂਟਾਨੋਲ ਆਉਂਦਾ ਹੈ GR formulation ਦੇ ਵਿੱਚ, ਜਿਹਦਾ ਬ੍ਰਾਂਡ ਨੇਮ ਵਿਪਲ ਹੈ, ਤੇ ਇਹ ਵੀ ਪ੍ਰੋਡਕਟ ਚੰਗੀਆਂ ਇੰਡੀਅਨ ਬੇਸ ਸਾਰੀਆਂ ਹੀ ਕੰਪਨੀਆਂ ਕੋਲ ਹੈਗਾ। ਇਹਨੂੰ ਵੀ ਆਪਾਂ 5 ਕਿਲੋ ਤੋਂ 7.5 ਕਿਲੋ ਆਪਣੇ ਖੇਤ ਦਾ ਜਾਂ 7.5 ਕਿਲੋ ਤੋਂ 10 ਕਿਲੋ, ਬਹੁਤਾ ਮਹਿੰਗਾ ਪ੍ਰੋਡਕਟ ਨਹੀਂ ਹੈ ਇਹ, ਪਾ ਕੇ ਜ਼ਿਆਦਾ ਰੂਟਸ ਡਿਵੈਲਪਮੈਂਟ ਤੇ ਜ਼ਿਆਦਾ ਫੁਟਾਰ ਆਪਣੇ ਝੋਨੇ ਲਈ ਲੈ ਸਕਦੇ ਹਾਂ। ਇੱਕ ਮੈਂ ਤੁਹਾਨੂੰ ਪ੍ਰੀਵੀ ਲਾਈਫ ਸਾਇੰਸ ਬੰਬੇ ਦੀ ਕੰਪਨੀ ਹੈ, ਜਿਹਦੇ ਕੋਲ ਕੁਛ ਬਾਇਓਲੋਜੀਕਲ ਦੇ ਵਿੱਚ ਬੜੇ ਵਧੀਆ ਪੇਟੈਂਟ ਵੀ ਹੈ, ਉਹਦਾ ਇੱਕ ਪ੍ਰੋਡਕਟ zeoxol.com ਦੱਸਣ ਜਾ ਰਿਹਾ। ਦੇਖੋ, ਇਹ ਕਾਰਬਨ ਸਿਲੀਕੋਨ ਬੇਸ ਪ੍ਰੋਡਕਟ ਹੈ।
ਸਿਲੀਕੋਨ ਬੇਸ ਪ੍ਰੋਡਕਟ ਹੈ, ਇਹਦੇ ਵਿੱਚ NPK ਵੀ ਹੈਗਾ 5-5% ਤੇ ਕਾਰਬਨ ਹੈਗਾ ਜੀ 14%। ਬੇਸ ਇਹਦਾ ਸਿਲੀਕੋਨ ਬੇਸ ਹੈ, ਕੋਈ ਸੋਇਲ ਦੀ ਫਰਟਿਲਿਟੀ ਨੂੰ ਵਧਾਉਂਦਾ। ਜਿੱਥੇ ਜਿੱਥੇ ਅਸੀਂ ਇਹਨੂੰ ਪਿਛਲੇ 3-4 ਸਾਲ ਤੋਂ ਫਾਰਮਰ ਦੇ ਨਾਲ ਰਲ ਕੇ ਇੰਪਲੀਮੈਂਟ ਕੀਤਾ ਹੈ, ਪਿਛਲੇ 3 ਸਾਲ ਤੋਂ, ਉਹਨਾਂ ਖੇਤਾਂ ਦੇ ਵਿੱਚ ਉਸ ਫਸਲ ਦੀ, ਜਿਹੜੀ ਵੀ ਫਸਲ ਤੇ ਇਹ ਗਿਆ, ਤੁਸੀਂ ਇਸ ਵੇਲੇ ਤੁਹਾਡੇ ਕੋਲ ਚਰੀ ਹੈਗੀ ਆ, ਤੁਹਾਡੇ ਕੋਲ ਮੱਕੀ ਹੈਗੀ ਆ, ਤੁਹਾਡੇ ਕੋਲ ਭਿੰਡੀ ਆ, ਤੁਹਾਡੇ ਕੋਲ ਬੈਂਗਣੀ ਆ, ਕਿਸੇ ਵੀ ਕਿਸਮ ਦੀ ਕੋਈ ਵੀ ਵੈਜੀਟੇਬਲ ਆ, ਉਹ ਸਾਰੀਆਂ ਫਸਲਾਂ ਸਮੇਤ ਤੁਸੀਂ ਝੋਨੇ ਦੇ ਵਿੱਚ ਇਹਨੂੰ 7.5 ਕਿਲੋ ਤੋਂ 10 ਕਿਲੋ ਦੀ ਪ੍ਰਤੀ ਏਕੜ ਦੀ ਡੋਜ਼ ਪਾਉਣੀ ਹੈ ਤੇ ਇਸ ਪ੍ਰੋਡਕਟ ਨੇ ਅਦਰ ਕੰਪੀਟੀਟਰ ਪ੍ਰੋਡਕਟ ਨਾਲੋਂ ਤੁਹਾਨੂੰ ਬਹੁਤ ਜ਼ਿਆਦਾ ਵੱਡਾ ਫਰਕ ਵਿਖਾ ਦੇਣਾ ਹੈ। ਮੈਂ ਨਹੀਂ ਕਹਿੰਦਾ ਅਦਰ ਪ੍ਰੋਡਕਟ ਮਾੜੇ ਆ, ਸਾਰੀਆਂ ਕੰਪਨੀਆਂ ਦੇ ਸਾਰੇ ਪ੍ਰੋਡਕਟ ਹੀ ਚੰਗੇ ਆ, ਤੁਸੀਂ ਉਹ ਵੀ ਪਾ ਸਕਦੇ ਜੇ। ਤੇ ਜੇ ਤੁਹਾਨੂੰ ਤੁਹਾਡੀ ਮਾਰਕੀਟ ਦੇ ਵਿੱਚੋਂ ਇਹ ਪ੍ਰੋਡਕਟ ਮਿਲੇ geoxol.com ਤੇ ਕੰਪੀਟੀਟਰ ਉਹਨਾਂ ਦੇ ਅਗੇਂਸਟ, ਜੇ 5 ਕਿੱਲੇ 'ਚ ਤੁਸੀਂ ਉਹ ਪਾਏ ਤੇ 1 ਕਿੱਲੇ 'ਚ ਇਹਨੂੰ ਵੀ 7.5 ਕਿਲੋ ਤੋਂ 10 ਕਿਲੋ ਦੀ ਡੋਜ਼ ਤੇ ਪਾ ਕੇ ਤੁਸੀਂ ਬਹੁਤ ਜ਼ਿਆਦਾ ਚੰਗੀ ਫੁਟਾਰ, ਬਹੁਤ ਜ਼ਿਆਦਾ ਚੰਗਾ ਬੂਝਾ, ਜ਼ਿਆਦੀਆਂ ਲੰਮੀਆਂ ਵਧੀਆ ਜੜ੍ਹਾਂ ਖੇਤ ਦੇ ਵਿੱਚ ਆਪਣੇ ਪਲਾਂਟਸ ਦੀਆਂ ਬਣਾ ਸਕਦੇ ਜੇ। ਜਿੰਨੀ ਜੜ੍ਹ ਮਜ਼ਬੂਤ ਤੇ ਚੰਗੀ ਹੈ, ਜਿੰਨੀ ਫੁਟਾਰ ਵਧੀਆ, ਇਹ ਸਾਰੀਆਂ ਚੀਜ਼ਾਂ ਐਂਡ ਤੇ ਝਾੜ ਤੇ ਇਫੈਕਟ ਕਰਦੀਆਂ। ਕਿਸਾਨ ਦੋਸਤੋ, ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ Bal Kheti Chhajjalwaddi ਨਾਂ ਦਾ YouTube ਤੇ ਚੈਨਲ ਸ਼ੁਰੂ ਕੀਤਾ। ਤੁਸੀਂ ਉੱਤੇ ਜਾ ਕੇ ਮੇਰੀਆਂ ਪੁਰਾਣੀਆਂ ਵੀਡੀਓ ਵੀ ਵੇਖ ਸਕਦੇ, ਜਿਹੜੀਆਂ ਨਵੀਆਂ ਵੀਡੀਓ ਮੈਂ ਅਪਡੇਟ ਨਵੀਂ ਨਵੀਂ ਤੁਹਾਨੂੰ ਦਿੰਦਾ ਰਹਿਣਾ। ਮੇਰੇ ਨਾਲ ਜੁੜ ਕੇ ਤੁਸੀਂ ਉਹ ਵੀ ਸੁਣ ਕੇ ਆਪਣੇ ਖੇਤਾਂ ਦੇ ਵਿੱਚ ਵਧੀਆ ਵਧੀਆ ਸਲਾਹਾਂ ਵਰਤ ਕੇ ਆਪਣਾ ਫਾਇਦਾ ਲੈ ਸਕਦੇ ਜੇ। ਕਿਸੇ ਵੀ ਕਿਸਮ ਦੀ ਤੁਹਾਨੂੰ ਇਨਕੁਆਇਰੀ ਹੋਵੇ, 9216099188 ਨੰਬਰ ਤੇ ਤੁਸੀਂ ਮੇਰੇ ਨਾਲ ਸੰਪਰਕ ਕਰਕੇ ਆਪਣੀ ਫਸਲਾਂ ਬਾਰੇ ਮੇਰੇ ਕੋਲ ਜਾਣਕਾਰੀ ਲੈ ਸਕਦੇ ਜੇ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।